ਬਾਰ-ਬਾਰ ਚਰਚ ਨੂੰ ਡੇਰਾ ਕਿਹਾ ਗਿਆ, ਡੇਰਾ- ਡੇਰਾ। ਤੁਸੀਂ ਵੀ ਤਾਂ ਚਰਚ ਕਹਿ ਰਹੇ ਹੋ ਨਾ, ਡੇਰਾ ਕਹਿ ਰਿਹਾ। ਡੇਰਾ ਸ਼ਬਦ ਸਾਡੇ ਨਾ ਤੇ ਬਾਈਬਲ 'ਚ ਹੈਗਾ, ਨਾ ਕਿਸੇ ਸਾਡੇ ਅਹ, ਜਿੰਨੇ ਵੀ ਮੇਨ ਲਾਈਨ ਚਰਚਾਂ ਵੀ ਲਾ ਲਓ, ਕਿਤੇ ਵੀ ਇਹ ਨਹੀਂ ਲਿਖਿਆ ਜਾਂਦਾ ਡੇਰਾ, ਉੱਥੇ ਚਰਚ ਹੀ ਲਿਖਿਆ ਜਾਂਦਾ ਤੇ ਚਰਚ।
ਨਹੀਂ, ਉਹ ਉਹ ਕਹਿੰਦੇ ਵੀ ਤੇਲ ਵੀ ਵਿਕਦਾ ਹੈ, ਪ੍ਰਾਰਥਨਾਵਾਂ ਵੀ ਵਿਕਦੀਆਂ ਨੇ, ਹਰੇਕ ਚੀਜ਼ਾਂ ਵੇਚੀਆਂ ਜਾ ਰਹੀਆਂ ਨੇ, ਇਹ ਕੀ ਹੈ?
ਕੋਈ ਕੁਛ ਕਿਤੇ ਨਹੀਂ ਵਿੱਚ ਵਿਕਦਾ। ਤੁਸੀਂ ਵੀ ਚੱਲ ਜਾਓ, ਇਹਨਾਂ ਨੂੰ ਵੀ ਚੱਲ ਜਾਓ ਲੈ ਕੇ ਕਿ ਜੇ ਕੋਈ ਵਿਕਦਾ ਹੋਵੇ। ਜਿਹੜਾ ਸੋ ਕੋਲਡ ਪਾਸਟਰ, ਸੋ ਕੋਲਡ, ਬਾਰ-ਬਾਰ ਅੰਕੁਰ ਨਰੂਲਾ ਜੀ ਦਾ ਨਾਮ ਲਿਆ ਜਾ ਰਿਹਾ ਕਿ ਪੱਚੀ ਪੱਚੀ ਲੱਖ। ਤੁਸੀਂ ਅੱਜ ਵੀ ਚਰਚ 'ਚ ਜਾ ਕੇ ਦੇਖੋ, ਲੋਕੀ ਠੇਲੇ ਤੇ ਆਉਂਦੇ ਆ। ਪੱਚੀ ਲੱਖ ਜੇ ਲੈਣਗੇ ਤਾਂ ਪੰਜ ਸੱਤ ਲੱਖ ਦੀ ਕਾਰ ਤੇ ਨਾ ਆਣਗੇ। ਇਹ ਚੀਜ਼ਾਂ ਨੋਟ ਕਰਨ ਵਾਲੀਆਂ ਉੱਥੇ ਜਾ ਕੇ। ਫਿਰ ਇਹ ਕਿਹਾ ਗਿਆ ਕਿ ਇਹ ਵੋਟਾਂ ਦੇ ਵਿੱਚ ਵੋ- ਵੋਟਰਾਂ ਦਾ ਇਸਤੇਮਾਲ ਕਰਦੇ ਆ, ਤੇ ਨਾ ਚਰਚ ਤੋਂ ਕਦੀ ਐਦਾਂ ਦਾ ਕੋਈ ਮੈਸੇਜ ਗਿਆ ਤੇ ਨਾ ਕਦੀ ਜਾਣਾ ਵਾ।
ਜਿਹੜੇ ਦੇਖੋ ਪੱਚੀ ਪੱਚੀ ਲੱਖ ਦੀ ਗੱਲ ਕਰ ਗਏ ਆ, ਉਹ ਸਬੂਤ ਦੇਣ, ਸਬੂਤ ਦੇਣ ਕਿ ਪੱਚੀ ਪੱਚੀ ਲੱਖ ਰੁਪਇਆ ਇੱਕ ਘਰ ਨੂੰ ਦੇ ਕੇ ਜਿਹੜਾ ਅ- ਅਪੋਸਟਲ ਯੂਸਫ ਅੰਕੁਰ ਨਰੂਲਾ ਜੀ ਲੋਕਾਂ ਨੂੰ ਈਸਾਈ ਬਣਾ ਰਹੇ ਆ। ਉਹ ਕਿਸੇ ਨੂੰ ਕੋਈ ਈਸਾਈ ਨਹੀਂ ਬਣਾ ਰਹੇ, ਬੇਬੁਨਿਆਦ ਆ, ਤੱਥਾਂ ਤੋਂ ਪਰੇ ਆ ਤੇ ਝੂਠ ਦਾ ਪੁਲੰਦਾ ਵਾ। ਜੋ ਕੁਝ ਵੀ ਉਹਨਾਂ ਨੇ ਸਾਡੇ ਤੇ ਆਰੋਪ ਲਗਾਏ ਆ, ਬਿਲਕੁਲ ਬੇਬੁਨਿਆਦ ਉਹਨਾਂ ਦੇ। ਅੱਜ ਤੱਕ ਦੇਸ਼ ਦੇ ਵਿੱਚ ਇੱਕ ਵੀ ਧਰਮ ਪਰਿਵਰਤਨ ਦੀ ਐਫ ਆਈ ਆਰ ਨਹੀਂ ਹੋਈ। ਜੇ ਹੋਈਆਂ, ਝੂਠੀਆਂ ਕਰਤੀਆਂ ਯੂਪੀ ਵਿੱਚ, ਸੁਪਰੀਮ ਕੋਰਟ ਨੇ ਖਤਮ ਕਰਤੀਆਂ, ਸਭ ਕੁਝ ਤੁਹਾਡੇ ਸਾਹਮਣੇ ਹੀ ਹੈ। ਕਿੰਨੇ ਪਰਚੇ ਦਰਜ ਹੋਏ ਸੀ ਉੱਥੇ, ਉਹ ਸਭ ਕੁਝ ਸੁਪਰੀਮ ਕੋਰਟ ਨੇ ਖਤਮ ਕਰਤੇ ਆ। ਪਰ ਇਹਨਾਂ ਨੇ ਜਿਹੜਾ ਪੰਜਾਬ ਬਚਾਓ ਮੋਰਚਾ, ਇਹ ਬਚਾਣ ਕੀ ਚੱਲੇ, ਪੰਜਾਬ ਨੂੰ ਤਾਂ ਰੋੜਨ ਚੱਲੇ ਆ। ਹੈ ਜਿਹੜੇ ਚਿੱਟਾ ਪੀ ਰਹੇ ਆ, ਹੈਰੋਇਨ ਪੀ ਰਹੇ ਆ, ਹੈ ਭੰਗ ਪੀ ਰਹੇ ਆ, ਸ਼ਰਾਬ ਪੀ ਰਹੇ ਆ। ਜੇ ਪਾ ਸਾਡੇ ਪਾਸਟਰ ਲੋਕ, ਸਾਡੀ ਪਵਿੱਤਰ ਬਾਈਬਲ ਉਸ ਨੂੰ ਖਤਮ ਕਰਦੀ ਆ, ਸਾਡੇ ਪਾਸਟਰ ਲੋਕ ਦੁਆਵਾਂ ਕਰਕੇ, ਪ੍ਰਾਰਥਨਾ ਕਰਕੇ ਉਸ ਪਰਮੇਸ਼ਵਰ ਅੱਗੇ, ਆਪ ਉਹ ਕੀੜੀ ਨੂੰ ਚੰਗਾ ਨਹੀਂ ਕਰ ਸਕਦੇ, ਪਰ ਉਸ ਪਰਮੇਸ਼ਵਰ ਦੀ ਸ਼ਕਤੀ ਦੁਆਰਾ ਬਾਈਬਲ 'ਚ ਇਹ ਲਿਖਿਆ ਵਾ, ਤੁਸੀਂ ਵੱਡੇ ਵੱਡੇ ਕੰਮ ਕਰੋਗੇ। ਤੇ ਜੇ ਉੱਥੇ ਮਰਾਈਕਲ ਹੋ ਰਿਹਾ, ਚਮਤਕਾਰ ਹੋ ਰਿਹਾ, ਕੋਈ ਪਾਸਟਰ ਨਹੀਂ ਕਰ ਰਿਹਾ, ਕੋਈ ਅਪੋਸਟਲ ਜੀ ਨਹੀਂ ਕਰ ਰਹੇ, ਕੋਈ ਪ੍ਰੋਫਟ ਨਹੀਂ ਕਰ ਰਹੇ, ਕੋਈ ਫਾਦਰ ਬਿਸ਼ਪ ਨਹੀਂ ਕਰ ਰਿਹਾ, ਉਹ ਇਲਾਹੀ ਸ਼ਕਤੀ ਕਰਦੀ, ਉਹ ਪਰਮੇਸ਼ਵਰ ਕਰਦਾ, ਉਹ ਖੁਦਾ ਕਰਦਾ, ਬਾਈਬਲ ਬਿਆਨ ਕਰਦੀ ਹੈ।
ਫਿਰ ਸੋਸ਼ਲ ਮਤਲਬ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਧਰਮ ਪਰਿਵਰਤਨ ਇਹ ਧੱਕੇ ਨਾਲ ਕਰਾਉਂਦੇ ਨੇ, ਪੈਸਾ ਦੇ ਕੇ ਕਰਾਉਂਦੇ ਨੇ, ਪੱਚੀ ਪੱਚੀ ਲੱਖ ਰੁਪਇਆ ਦੇ ਕੇ ਕਰਾਉਂਦੇ ਨੇ, ਫਿਰ ਉਹ ਕਹਿੰਦੇ ਵੀ ਸਾਬਤ ਕਰ ਦਿਓ, ਅਸੀਂ ਤਾਂ ਮੰਨਣ ਨੂੰ ਤਿਆਰ ਹਾਂ।
ਭਾਜੀ, ਅਸੀਂ ਸਾਬਿਤ ਕਰਨ ਦੀ ਵੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਅਸੀਂ ਤਾਂ ਹੀ ਕੈਸ਼ ਪ੍ਰਾਈਜ਼ ਇਨਾਮ ਜਿਹੜਾ ਹੈ ਅਨਾਉਂਸ ਕੀਤਾ ਹੈ।
ਧਰਮ ਪਰਿਵਰਤਨ ਨਹੀਂ, ਚਮਤਕਾਰ ਕਿਹਾ ਮੈਂ, ਧਰਮ ਨਹੀਂ ਜੀਵਨ। ਮੈਂ ਮਜਬੀ ਸਿੱਖ ਪਰਿਵਾਰ ਚੋਂ ਹਾਂ। ਮੈਂ ਪਹਿਲੇ ਨਸ਼ੇ ਕਰਨ ਵਾਲਾ ਇਨਸਾਨ ਸੀ, ਪਾਪ ਕਰਨ ਵਾਲਾ ਇਨਸਾਨ ਸੀਗਾ। ਮੈਂ ਆਪਣੀ ਮਰਜ਼ੀ ਨਾਲ ਸੰਵਿਧਾਨ ਦੇ ਮੁਤਾਬਕ ਔਰ ਪ੍ਰਭੂ ਯਿਸੂ ਨੇ ਗ੍ਰੇਟ ਕਮਾਂਡ ਦਿੱਤੀ, ਗੋ ਐਂਡ ਪ੍ਰੀਚ, ਜਾਓ ਤੇ ਸੁਣਾਓ ਤੇ ਸਾਰੀ ਸ੍ਰਿਸ਼ਟੀ ਨੂੰ ਮੇਰੇ ਚੇਲੇ ਬਣਾਓ। ਪ੍ਰਭੂ ਨੇ ਪੂਰੀ ਸ੍ਰਿਸ਼ਟੀ ਨੂੰ ਕਿਹਾ ਆਉਣ ਦੇ ਲਈ ਕਿ ਮੇਰੇ ਚਰਨਾਂ ਚ ਆਓ। ਅਸੀਂ ਸਾਰੀ ਸ੍ਰਿਸ਼ਟੀ 'ਚ ਪ੍ਰਚਾਰ ਕਰਦੇ ਪ੍ਰਭੂ ਦਾ ਕਿ ਪ੍ਰਭੂ ਨੂੰ ਮੰਨੋ, ਨਸ਼ੇ ਛੱਡੋ, ਬੁਰਾਈ ਛੱਡੋ, ਪਾਪ ਛੱਡੋ। ਇਹ ਸਾਡਾ ਮੈਸੇਜ ਹੈ।
ਕਹਿੰਦੇ ਕਿ ਬਈ ਇਹਨਾਂ ਜਿਹੜੇ ਚਰਚ ਨੇ ਜੋ ਚੱਲਦੇ ਪਏ ਨੇ, ਜਿਸ ਨੂੰ ਉਹ ਡੇਰਾ ਕਹਿੰਦੇ ਪਏ ਨੇ, ਉਹ ਕਹਿੰਦੇ ਪਏ ਨੇ ਕਿ ਬਈ ਇਹਨਾਂ ਤੋਂ ਅ, ਖਤਰਾ ਹੈਗਾ ਹੈ ਪੰਜਾਬ ਨੂੰ, ਕਿਉਂਕਿ ਇਹ ਚਰਚਾਂ ਦੇ ਵਿੱਚ ਜਿਹੜੇ ਲੀਡਰ ਨੇ, ਜਦੋਂ ਵੋਟਾਂ ਦੇ ਦਿਨ ਆਉਂਦੇ ਨੇ ਉਦੋਂ ਲੀਡਰ ਇਹਨਾਂ ਕੋਲ ਜਾਂਦੇ ਨੇ ਤੇ ਉਹਨਾਂ ਕੋਲ ਜਾ ਕੇ ਵੋਟਾਂ ਖਰੀਦਦੇ ਨੇ, ਤੇ ਇਹ ਚਰਚ ਵਾਲੇ ਜਿਨ੍ਹਾਂ ਨੂੰ ਡੇਰਾ ਸੰਬੋਧਿਤ ਕਰਦੇ ਨੇ ਉਹ ਵੋਟ ਵੇਚਦੇ ਨੇ।
ਭਾਈ ਸਾਹਿਬ, ਜਿਹੜੀ ਇਸ ਵੇਲੇ ਸੈਂਟਰ ਗਵਰਨਮੈਂਟ ਬੈਠੀ ਆ, ਠੀਕ ਹੈ ਜੀ, ਮੋਦੀ ਗਵਰਨਮੈਂਟ ਬੈਠੀ ਆ, ਉਹ ਕੀ ਗੱਲ ਥੋੜੇ ਦਿਨ ਪਹਿਲਾਂ ਉਹਨਾਂ ਦਾ ਗ੍ਰਹਿ ਮੰਤਰੀ ਮੋਦੀ ਸਾਹਿਬ ਬਿਆਸ ਡੇਰੇ ਹੋ ਕੇ ਗਏ, ਕੀ ਗੱਲ ਉਹਨਾਂ ਨੂੰ ਬਿਆਸ ਵਾਲਿਆਂ ਨੂੰ ਖਰੀਦ ਕੇ ਲੈ ਗਏ ਹੋ?
ਹੂੰ
ਜੇ ਕੋਈ ਸਾਡੇ ਚਰਚ ਲੀਡਰ ਆ ਜਾਂਦਾ, ਕੋਈ ਆਸਤਾਨਾ ਆ ਜਾਂਦਾ, ਕੋਈ ਮਿਲਨ ਆ ਜਾਂਦਾ, ਦੇਖੋ ਲੀਡਰ ਦਾ ਕੰਮ ਹੈ ਹਰ ਜਗ੍ਹਾ ਜਾ ਕੇ ਆਪਣੇ ਲਈ ਵੋਟ ਮੰਗਣਾ, ਲੇਕਿਨ ਧਾਰਮਿਕ ਸਥਾਨ ਦਾ ਆਪਣਾ ਵਾ ਸਿਸਟਮ ਕਿ ਉਹ ਵੋਟ ਦੇਣ ਲਈ ਕਹਿੰਦਾ ਜਾਂ ਨਹੀਂ ਕਹਿੰਦਾ, ਆਪਣੇ ਕਾਨੂੰਨ ਹੈ ਉਹਨਾਂ ਦੇ, ਤੇ ਨਾ ਕੋਈ ਕਹਿੰਦਾ ਹੀ ਆ।
ਹੂੰ ਹੂੰ ਹੂੰ
ਜਿੱਥੇ ਮਰਜ਼ੀ ਜਾਓ, ਹਰ ਜਗ੍ਹਾ ਤੇ ਜਾਂਦੇ ਆ ਲੀਡਰ, ਲੀਡਰਾਂ ਨੇ ਜਾਣਾ ਮੰਗਣ ਜਾਣਾ, ਜਦੋਂ ਵੋਟਾਂ ਦਾ ਟਾਈਮ ਆਉਂਦਾ ਮੰਗਦੇ ਆ। ਜੇ ਆਪਾਂ ਕਿਸੇ ਨੂੰ ਕਹਿ ਦਈਏ ਕਿ ਉੱਥੇ ਜਾ ਕੇ ਇਹ ਸਰਕਾਰ ਚਲਾ ਲੈਣਗੇ, ਉਹ ਇਸ ਤਰ੍ਹਾਂ ਦਾ ਸਿਸਟਮ ਕੋਈ ਨਹੀਂ ਹੈਗਾ।
ਨਹੀਂ, ਫਿਰ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਅੰਕੁਰ ਨਰੂਲਾ ਹੋਰਾਂ ਦੇ ਪੋਸਟਾਂ ਦੇ ਵਿੱਚ, ਉਸ ਪੋਸਟਰਾਂ ਦੇ ਵਿੱਚ ਕਿਉਂ ਲਿਖਿਆ ਹੁੰਦਾ ਹੈ ਕਿ ਵੀ ਇਸ ਥਾਂ ਦੇ ਉੱਪਰ ਇਹ ਮੈਡੀਕਲ ਹੋਇਆ, ਇੰਨੇ ਚਿਰ ਤੋਂ ਬੰਦਾ ਨਹੀਂ ਚੱਲ ਰਿਹਾ ਸੀ, ਇੱਥੇ ਆਇਆ, ਇੱਥੇ ਆ ਕੇ ਜਿਹੜਾ ਹੈਗਾ ਹੈ ਉਹ ਪੋਸਟਰ ਹੋਰਾਂ ਨੇ ਪ੍ਰਾਰਥਨਾ ਕੀਤੀ ਸਿਰ ਦੇ ਉੱਪਰ ਹੱਥ ਰੱਖਣ ਤੋਂ ਬਾਅਦ, ਤੇ ਜਿਸ ਤੋਂ ਬਾਅਦ ਉਹ ਜਿਹੜਾ ਹੈ ਉਹ ਚੱਲਣ ਵੀ ਲੱਗ ਪਿਆ, ਬੋਲਣ ਵੀ ਲੱਗ ਪਿਆ, ਹਰੇਕ ਚੀਜ਼ਾਂ।
ਉਹਨਾਂ ਨੇ ਕਦੇ ਕਿਹਾ ਮੈਂ
ਫਿਰ ਇਹ ਚੀਜ਼ ਕਿੱਥੇ ਤੁਸੀਂ ਇਸ ਚੀਜ਼ ਨੂੰ ਪ੍ਰੂਵ ਕਰਦੇ ਹੋ?
ਸੁਣੋ ਸੁਣੋ, ਕਦੀ ਅਪੋਸਟਲ ਅੰਕੁਰ ਨਰੂਲਾ ਜੀ ਨੇ ਜਾਂ ਕਿਸੇ ਹੋਰ ਸਾਡੇ ਵੱਡੇ ਪ੍ਰੋਫਟ ਦੇ ਕਿਸੇ ਪਾਸਟਰ ਨੇ ਕਿਹਾ ਕਿ ਮੈਂ ਅਪੋਸਟਲ ਅੰਕੁਰ ਨਰੂਲਾ ਹੁਕਮ ਕਰਦਾ ਵਾ ਤੂੰ ਚੰਗਾ ਹੋ ਜਾ? ਕਿਹਦੇ ਨਾਂ ਤੇ ਕਰਦੇ? ਪ੍ਰਭੂ ਯਿਸੂ ਮਸੀਹ ਦੇ ਨਾਮ ਤੇ ਕਰਦੇ ਆ, ਕਿਉਂਕਿ ਸਾਨੂੰ ਬਾਈਬਲ ਦੇ ਵਿੱਚ ਆਗਿਆ ਮਿਲੀ ਆ, ਜਾਓ ਬਾਈਬਲ ਦੇ ਵਿੱਚ ਬਿਮਾਰਾਂ ਨੂੰ ਚੰਗਿਆ ਕਰੋ, ਹੱਥ ਰੱਖੋ, ਤੇਲ ਮਲੋ। ਇਹਨੇ ਸਾਡੇ ਅਨੋਇੰਟਿੰਗ ਆਇਲ ਜਿਹੜਾ ਪਵਿੱਤਰ ਤੇਲ ਆ, ਉਹ ਤਾਂ ਵੀ ਕਿੰਤੂ ਪਰੰਤੂ ਕੀਤਾ, ਉਹਦੇ ਵੀ ਲਿਆ ਲਿਆ ਦਿੱਤੇ ਪਰਚੇ। ਅਪੋਸਟਲ ਜੀ ਅੰਕੁਰ ਨਰੂਲਾ ਜੀ ਕੋਈ ਵੀ ਪੈਂਹਠ ਹਜ਼ਾਰ ਪਾਸਟਰ ਦੱਸੇ ਆ, ਆਪ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਕੀੜੀ ਦੀ ਕਿਸੇ ਦੀ ਸਿਰ ਪੀੜ ਨਹੀਂ ਠੀਕ ਕਰ ਸਕਦੇ, ਪਰ ਉਹ ਪਰਮੇਸ਼ਰ ਦੀ ਸ਼ਕਤੀ ਐਸੀ ਆ, ਦਾਨ ਵਰਦਾਨ ਮਿਲੇ ਆ, ਉਹਦੇ ਦੁਆਰਾ ਹੀ ਯਿਸੂ ਮਸੀਹ ਦੇ ਨਾਮ 'ਚ ਚੰਗਾ ਕਰਦੇ ਆ।
ਹੂੰ ਹੂੰ
ਆ ਅੰਕੁਰ ਨਰੂਲਾ ਜੀ ਦੇ ਆਪਣੇ ਪੇਜੇਸ ਹੈ, ਆਪਣੀ YouTube videos ਆ ਜਿਹੜੀਆਂ ਇਹਨਾਂ ਨੇ ਪਾਈਆਂ, ਜਿਸ ਵਿੱਚ ਹਰ ਤਰੀਕੇ ਦੀ ਬਿਮਾਰੀ ਦਾ ਇਲਾਜ ਕਰ ਰਹੇ ਹਨ।
ਹੂੰ ਹੂੰ
ਠੀਕ ਹੈ ਨਾ? ਕੋਈ ਬੰਦਾ ਭਾਵੇਂ ਕੋਈ ਵੀ ਬਿਮਾਰੀ, ਇੱਕ ਬਿਮਾਰੀ ਦੀ ਗੱਲ ਨਹੀਂ ਮੈਂ ਕਰ ਰਿਹਾ ਕਿ ਇਹਨਾਂ ਦੀ ਕੋਈ ਸਪੈਸ਼ਲਾਈਜੇਸ਼ਨ ਹੈ, ਕੋਈ ਵੀ ਬਿਮਾਰੀ ਦਾ ਇਲਾਜ ਆਪਣੇ ਮੰਤਰਾਂ ਨਾਲ ਜਾਂ ਆਪਣੇ ਅਨੋਇੰਟਿਡ ਆਇਲ ਨਾਲ ਕਰ ਰਹੇ ਹੈ।
ਹੂੰ ਹੂੰ
ਤੁਸੀਂ ਪੜ੍ਹੇ ਲਿਖੇ ਹੋ, is that possible?
ਉਹਨਾਂ ਨੇ ਇੰਨਾ ਵੱਡਾ ਐਲੀਗੇਸ਼ਨ ਲਗਾ ਦਿੱਤਾ ਕਿ ਵੀ ਵੋਟ ਵਿਕਦੇ ਨੇ ਉੱਥੇ ਤੇ ਇਹ ਲੀਡਰ ਜਾ ਕੇ ਉੱਥੇ ਵੋਟ ਖਰੀਦਦੇ ਨੇ।
ਉਹੀ ਤਾਂ ਅਸੀਂ ਲਿਖ ਕੇ ਲਿਆਏ ਆ, ਸਾਨੂੰ ਸਬੂਤ ਦਿਓ ਵੀ ਅਸੀਂ ਕਿੱਥੇ ਵੋਟ ਵੇਚਣ ਨੂੰ ਕਿਹਾ, ਕਿੱਥੇ ਅਸੀਂ ਗੱਲ ਕੀਤੀ ਵੋਟ ਦੀ, ਜਾਂ ਤੇ ਸਬੂਤ ਦਿਓ ਨਾ ਸਾਨੂੰ।
ਹੂੰ ਤੁਸੀਂ
ਉਹਦੇ ਵਿੱਚ ਇਹਨਾਂ ਨੂੰ ਦੇਣਾ ਪੈਣਾ ਸਬੂਤ। ਜੇਕਰ ਕਾਨੂੰਨੀ ਕਾਰਵਾਈ ਨਹੀਂ ਚੱਲੇਗੀ ਅਸੀਂ ਕੋਰਟ ਵੀ ਜਾਵਾਂਗੇ।
ਹੂੰ
ਪੰਜਾਬ ਬਚਾਓ ਮੋਰਚਾ, ਪੰਜਾਬ ਅੱਗ ਲਾਓ ਮੋਰਚਾ ਇਹਨਾਂ ਨੇ ਬਣਾ ਦਿੱਤਾ ਕਿ ਅਸੀਂ ਦੋ ਫਾੜ ਕਰਕੇ ਚੱਲ ਜਾਈਏ।
ਹੂੰ।